ਕੀ ਕਹਿਣਾ ਚਾਹੁੰਦੇ ਹੋ, ਸਨਮਾਨਿਤ ਕੀਤਾ ਜਾ ਰਿਹਾ ਖੇਡ ਕੇ ਆਏ ਨੂੰ?
ਦੇਖੋ, ਸੁਰਜੀਤ ਸਿੰਘ ਸਿੱਧੂ ਜੀ ਜਿਹੜੇ ਬੜੇ ਇੰਟਰਨੈਸ਼ਨਲ ਕਬੱਡੀ ਪਲੇਅਰ ਨੇ, ਇਹਨਾਂ ਨੇ ਸੀਨੀਅਰ ਨੈਸ਼ਨਲ ਦੇ ਵਿੱਚ ਤਿੰਨ ਮੈਡਲ ਜਿੱਤੇ ਨੇ। ਇਹ ਵਧਾਈ ਦੇ ਪਾਤਰ ਨੇ। ਇਹਨਾਂ ਦੀ ਮਿਹਨਤ ਹੈ, ਇਹਨਾਂ ਦੀ ਹਿੰਮਤ ਹੈ ਵੀ ਉਹ ਹਾਲੇ ਤੱਕ ਆਪਣੇ ਆਪ ਨੂੰ ਇਹਨਾਂ ਨੇ ਤੰਦਰੁਸਤ ਰੱਖਿਆ ਹੋਇਆ ਹੈ, ਖੇਡਾਂ 'ਚ ਭਾਗ ਲੈ ਰਹੇ ਨੇ। ਇਹ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਹੈ ਅਤੇ ਹੋਰ ਸਾਡੇ ਜਿਹੜੇ ਸਾਡੇ ਯੂਥ ਹੈ, ਉਹਨਾਂ ਨੂੰ ਵੀ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ, ਖੇਡਾਂ 'ਚ ਭਾਗ ਲੈਣਾ ਚਾਹੀਦਾ ਹੈ। ਖੇਡਾਂ 'ਚ ਭਾਗ ਲੈਣ ਦੇ ਨਾਲ ਸਾਡੇ ਜਿਹੜੇ ਬੱਚੇ ਨੇ, ਉਹ ਡਰੱਗਸ ਦੀ ਜਿਹੜੀ ਹੈ ਸਮੱਸਿਆ, ਡਰੱਗਸ ਤੋਂ, ਨਸ਼ਿਆਂ ਤੋਂ ਦੂਰ ਰਹਿਣਗੇ ਅਤੇ ਖੇਡਾਂ ਨੂੰ ਬਹੁਤ ਸਾਰਾ ਹੁੰਗਾਰਾ ਮਿਲੂਗਾ ਇਹਨਾਂ ਦੀ ਉਪਲਬਧੀ ਦੇ ਨਾਲ ਅਤੇ ਲੋਕਾਂ ਲਈ ਮਿਸਾਲ ਬਣਨਗੇ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਧੰਨਵਾਦ, ਜੈ ਹਿੰਦ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੁਰਜੀਤ ਸਿੰਘ ਸਿੱਧੂ ਹੈ ਜੀ, ਮੈਂ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਹਾਂ।
ਅਹ ਕੀ ਕਹਿਣਾ ਚਾਹੋਗੇ, ਅੱਜ ਜਿਹੜੇ ਮੈਡਲ ਲੈ ਕੇ ਆਏ ਹੋ?
ਮੈਡਲ ਇਹ ਸੀਨੀਅਰ ਨੈਸ਼ਨਲ ਭਾਰਤ ਅ, ਸੰਯੁਕਤ ਭਾਰਤ ਖੇਡ ਫਾਊਂਡੇਸ਼ਨ, ਨਹਿਰੂ ਸਟੇਡੀਅਮ ਦਿੱਲੀ, ਤੇਰ੍ਹਵੀਂ ਹੋਈ ਹੈ ਇਹ। ਇਹਦੇ ਵਿੱਚ ਦਸ ਸਾਲ ਦੇ ਬੱਚੇ ਤੋਂ ਲੈ ਕੇ ਨੱਬੇ ਸਾਲ ਦੇ ਬੱ- ਸਾਰੇ ਇੰਡੀਆ ਦੇ ਸਟੇਟਾਂ ਨੇ ਵੱਖ-ਵੱਖ ਭਾਗ ਲਿਆ, ਜਿਹਦੇ ਵਿੱਚ ਮੈਂ ਤਿੰਨ ਮੈਡਲ ਲਏ, ਡਿਸਕਸ ਥਰੋ, ਹੈਮਰ ਤੇ ਸ਼ਾਟ ਪੁੱਟ।
ਅਹ ਕਿੰਨੇ ਕੁ ਪਲੇਅਰ ਆਏ ਸੀ ਤਕਰੀਬਨ?
ਪਲੇਅਰ ਸੀਗਾ ਤਿੰਨ ਚਾਰ ਪੰਜ ਹਜ਼ਾਰ ਪਲੇਅਰ ਸੀਗਾ ਜੀ, ਅੱਡੋ ਅੱਡੀ ਸਟੇਟਾਂ ਤੋਂ ਹੀ।
ਤੁਹਾਡੀ ਕਿੰਨੀ ਉਮਰ ਹੈ, ਕਿਹੜੇ ਗਰੁੱਪ?
ਮੈਂ ਪੰਜਾਹ ਪਲੱਸ ਚ ਭਾਗ ਲਿਆ ਜੀ।
ਅੱਜ ਡਿਪਟੀ ਕਮਿਸ਼ਨਰ ਬਠਿੰਡਾ ਵੱਲੋਂ ਤੁਹਾਨੂੰ ਵੀ ਸਨਮਾਨਿਤ ਕੀਤਾ ਗਿਆ, ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਖੁਸ਼ੀ ਹੈ ਜੀ, ਆਪਣਾ ਸਾਡਾ ਹੌਸਲਾ ਵੱਧਦਾ ਹੈ। ਜੇ ਡਿਪਟੀ ਸਾਹਿਬ ਬਹੁਤ ਹੀ ਅੱਛੇ ਨੇ ਸਪੋਰਟਸ ਨੂੰ, ਜਿਵੇਂ ਖੇਡਾਂ ਵਤਨ ਪੰਜਾਬ ਦੀਆਂ ਇਹਨਾਂ ਨੇ ਕਰਾਈਆਂ, ਇਹਨਾਂ ਤੋਂ ਸ਼ੁਰੂਆਤ ਹੋਈ। ਮੇਰੀ ਗੱਲ ਹੋਈ ਡੀ ਸਾਹਿਬ ਨਾਲ, ਸਰ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਵੀ ਆਪਾਂ ਹੋਰ ਵੀ ਕਰ ਰਹੇ ਹਾਂ, ਜਿਵੇਂ ਘੁੱਦੇ ਪੰਜ ਕਰੋੜ ਦਾ ਲਾਗਤ ਨਾਲ ਸਟੇਡੀਅਮ ਟਰੈਕ ਟਰੂਕ ਬਣ ਰਿਹਾ, ਬਹੁਤ ਅੱਛੀ ਗੱਲ ਹੈ ਜੀ। ਤੇ
ਤੁਹਾਡਾ ਥਰੋ ਸੀਗਾ, ਉਹ ਕਿੰਨੇ ਮੀਟਰ ਦਾ ਸੀਗਾ?
ਇਹ ਮੈਂ ਪੈਂਤੀ ਮੀਟਰ ਮਾਰਿਆ ਜੀ, ਰਿਕਾਰਡ ਪੈਦਾ ਕੀਤਾ ਜੀ।
ਕਿੰਨੀ ਖੁਸ਼ੀ ਅੱਜ?
ਬਹੁਤ ਜ਼ਿਆਦਾ ਖੁਸ਼ੀ ਹੈ। ਇੱਕ ਸਾਡੇ ਡੀਆਈ ਸਾਹਿਬ ਸਰਦਾਰ ਹਰਜੀਤ ਸਿੰਘ ਜੀ, ਉਹ ਐਡੇ ਵਧੀਆ ਸਰ ਨੇ ਨਾ ਸਾਡੇ ਜੀ, ਉਹਨਾਂ ਨੂੰ ਮੈਂ ਜਦੋਂ ਗੱਲ ਕੀਤੀ, ਸਰ ਮੈਂ ਜਾਣਾ ਖੇਡਣ ਜੀ, ਉਹਨਾਂ ਨੇ ਪੰਜਾਂ ਮਿੰਟਾਂ 'ਚ ਮੈਨੂੰ ਪਰਮਿਸ਼ਨ ਦੇ ਦਿੱਤੀ, ਕਹਿੰਦੇ ਫੋਨ 'ਤੇ ਹੀ ਲੈ ਲਓ ਤੇ ਕੋਈ ਗੱਲ ਨਹੀਂ, ਜਾਓ ਸਰਜੀਤ ਜੀ ਤੁਸੀਂ। ਤੇ ਜਦੋਂ ਮੈਂ ਜਿੱਤ ਕੇ ਫਿਰ ਵੀ ਮਿਲ ਕੇ ਆਇਆ, ਉਹਨਾਂ ਨੇ ਬਹੁਤ ਆਸ਼ੀਰਵਾਦ ਦਿੱਤਾ ਮੈਨੂੰ। ਇੱਕ ਸਾਡੇ ਐਸਐਸਪੀ ਸਾਹਿਬ ਅਮਨੀਤ ਕੌਂਡਲ ਮੈਡਮ ਜੀ ਆਈਪੀਐਸ, ਉਹਨਾਂ ਦਾ ਵੀ ਬਹੁਤ ਧੰਨਵਾਦ, ਕਿਉਂਕਿ ਉਹ ਜਿਹੜੇ ਜੋ ਵੀ ਕਿਸੇ ਦੀ ਕੋਈ ਉਪਲਬਧੀ ਹੈ, ਉਹਨਾਂ ਨੂੰ ਸਨਮਾਨਿਤ ਕਰਦੇ ਹੈ ਨਗਦ ਰਾਸ਼ੀ ਨਾਲ ਤੇ ਨਾਲ ਸਟੇਡੀਅਮ ਨਾਲ ਨਾਲ ਨਗਦ ਰਾਸ਼ੀ ਅਤੇ ਸਰਟੀਫਿਕੇਟ।
ਗੌਰਵ ਯਾਦਵ ਡੀਜੀਪੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ।
ਅਹ ਖੇਡਾਂ ਕਿੰਨੀ ਕੁ ਜ਼ਰੂਰੀ ਅੱਜ ਦੇ ਖੇਡਾਂ ਕਿੰਨੀ ਕੁ ਜ਼ਰੂਰੀ ਅੱਜ ਦੇ ਨੌਜਵਾਨਾਂ ਵਾਸਤੇ, ਮੈਸੇਜ ਦਊਂਗਾ?
ਖੇਡਾਂ ਦਾ ਖੇਡਾਂ ਬਹੁਤ ਜ਼ਰੂਰੀ ਹੈ। ਜਿਵੇਂ ਮਾਪਿਆਂ ਦਾ ਵੀ ਇੱਕ ਫਰਜ਼ ਬਣਦਾ ਜੀ ਖੇਡਾਂ ਦੇ ਨਾਲ, ਜਿਵੇਂ ਗਰਾਊਂਡ 'ਚ ਲੈ ਕੇ ਜਾਣਾ ਚਾਹੀਦਾ। ਜਿਵੇਂ ਇੱਕ ਲੜਕੀ ਨੂੰ ਤਾਂ ਮਾਂ ਨਾਲ ਅਟੈਚ ਹੁੰਦੀ ਹੈ, ਜਿਹੜਾ ਬੇਟਾ ਫਾਦਰ ਨਾਲ ਅਟੈਚ ਹੁੰਦਾ ਹੈ। ਇਹਨੂੰ ਗਰਾਊਂਡ ਲੈ ਕੇ ਜਾਣਾ ਚਾਹੀਦਾ, ਇੱਕ ਆਪਣੇ ਦੋਸਤ ਦੀ ਤਰ੍ਹਾਂ ਨਾਲ ਰੱਖਣਾ ਚਾਹੀਦਾ।
ਅੱਜ ਕੱਲ੍ਹ ਦੀ ਪਨੀਰੀ ਜਿਹੜੀ ਨਸ਼ਿਆਂ ਵੱਲ ਜਾ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਸ਼ਿਆਂ ਵੱਲ ਇੱਕ ਗੱਲ ਨੂੰ ਮੁੜ ਸਕਦਾ, ਜਿਵੇਂ ਕੰਪੀਟੀਸ਼ਨ ਕਰਾਏ ਜਾਣ ਕੰਪੀਟੀਸ਼ਨ ਕਰਾਏ ਜਾਣ ਕੰਪੀਟੀਸ਼ਨ ਦੇ ਵਿੱਚ ਭਾਗ ਲੈਣ। ਜਿਵੇਂ ਹਰਿਆਣਾ ਹਰਿਆਣੇ ਨੂੰ ਆਪਾਂ ਦਿੱਲੀ ਨੂੰ ਜਾਂਦੇ ਹਾਂ, ਸੜਕ 'ਤੇ ਪਲੇਅਰ ਭੱਜੇ ਜਾਂਦੇ ਆ। ਉਹਨਾਂ ਦੀ ਪਾਲਿਸੀਆਂ ਬਣ ਕੇ ਜਿਵੇਂ ਨੈਸ਼ਨਲ 'ਚੋਂ ਕੋਈ ਮੈਡਲ ਲੈ ਕੇ ਆਉਂਦਾ, ਉਹਨੂੰ ਜੋਬ ਮਿਲਣੀ ਚਾਹੀਦੀ ਨਾਲ ਦੀ ਨਾਲ ਪਲੇਅਰ ਨੂੰ, ਅਤੇ ਨਾਲ ਹੀ ਪਲੇਅਰ ਦਾ ਭਵਿੱਖ ਹੋਣਾ ਚਾਹੀਦਾ, ਮੈਡੀਕਲ ਵਾਸਤੇ ਇੰਸ਼ੋਰੈਂਸ ਹੋਣੀ ਚਾਹੀਦੀ ਹੈ। ਜਿਵੇਂ ਸਾਡੀ ਕਬੱਡੀ ਸੀਗੀ, ਕਬੱਡੀ 'ਚ ਵਿਵਾਦ ਉੱਠ ਰਿਹਾ। ਪਹਿਲਾਂ ਮੈਂ ਕਬੱਡੀ ਖੇਡਦਾ ਰਿਹਾ, ਮੈਂ ਹਰਜੀਤ ਬਾਜਾਖਾਨਾ, ਕਾਲਾ, ਰਾਜਾ, ਗੱਗੂ ਅਤੇ ਮੇਰੇ ਪਿੰਡ ਦਾ ਅਮਰਜੀਤ ਅਤੇ ਕੁਲਦੀਪ। ਸਾਡੀ ਬਹੁਤ ਹੀ ਜ਼ਿਆਦਾ ਤਗੜੀ ਟੀਮ ਸੀ। ਫਰੀਦਕੋਟ ਜ਼ਿਲ੍ਹਾ ਸੀ ਸਾਡਾ ਪਹਿਲਾਂ ਸਾਰਿਆਂ ਦਾ ਇਕੱਠਾ। ਉਹ 'ਚ ਸਾਡੇ ਪਿੰਡ ਕੈਂਪ ਲੱਗਦਾ ਰਿਹਾ, ਬਾਘਾ, ਮੱਲਕੇ ਵਾਲਾ, ਸਾਰੇ ਸਾਰੇ ਪਲੇਅਰ। ਬਲਵਿੰਦਰ ਸਿੰਘ ਪੀਟੀ ਸੀਗਾ ਸਾਡਾ ਕੋਚ ਸਾਹਿਬ। ਉਹਦੇ ਨਾਲ ਨਾਲ ਸਾਡਾ ਅਸੀਂ ਸਾਰੇ ਪਲੇਅਰ ਸੀ ਜਿਹੜੇ ਕਬੱਡੀ ਦੇ ਵਿੱਚ ਸੀ। ਕਬੱਡੀ ਦੇ ਵਿੱਚ ਪਹਿਲਾਂ ਤਾਂ ਕੋਈ ਨੀ ਗੈਪ ਵੀ ਨਹੀਂ ਚੜਾਉਂਦਾ ਹੁੰਦਾ ਸੀਗਾ, ਕਿਉਂਕਿ ਉਹਦੇ ਵਿੱਚ ਸ਼ਰਮ ਮੰਨਦੇ ਸੀ ਅਸੀਂ ਪਲੇਅਰ ਸਾਰੇ ਵੀ ਇਹ ਮਾੜਾ ਪਲੇਅਰ ਹੈ, ਇਹ ਬਹਾਨਾ ਬਣਾਉਂਦਾ ਹੈ। ਜਦੋਂ ਹੁਣ ਕਬੱਡੀ ਦੇ ਵਿੱਚ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ, ਇੰਨਾ ਲੰਮਾ ਟਾਈਮ ਨਹੀਂ ਖੇਡ ਸਕਦਾ ਕੋਈ ਨਸ਼ਾ ਕਰਕੇ, ਪਲੇਅਰ ਲੰਮਾ ਟਾਈਮ ਨਹੀਂ ਖੇਡ ਸਕਦਾ, ਕਿਉਂਕਿ ਇਹਦੀ ਕੋਈ ਪਾਲਿਸੀ ਬਣਨੀ ਚਾਹੀਦੀ। ਕਬੱਡੀ ਦੀ ਵੀ ਪਾਲਿਸੀ ਬਣ ਕੇ ਪਲੇਅਰਾਂ ਨੂੰ ਜੋਬ ਮਿਲਣੀ ਚਾਹੀਦੀ ਹੈ, ਨਾਲ ਇੰਸ਼ੋਰੈਂਸ ਹੋਣੀ ਚਾਹੀਦੀ ਹੈ। ਕਈ ਵਾਰੀ ਕਿਸੇ ਪਲੇਅਰ ਦੇ ਪਹਿਲੀ ਵਾਰੀ ਸੱਟ ਵੱਜ ਜਾਂਦੀ ਪਹਿਲੇ ਮੈਚ 'ਚ ਹੀ, ਉਹ ਇੰਨਾ ਤਕੜਾ ਪਲੇਅਰ ਹੁੰਦਾ, ਉਹ ਘਰੇ ਬੈਠ ਜਾਂਦਾ। ਜਿਵੇਂ ਕਈ ਪਲੇਅਰਾਂ ਦੀ ਰੀੜ੍ਹ ਦੀ ਹੱਡੀ ਟੁੱਟ ਗਈ, ਉਹਦੇ 'ਚ ਵੀ ਬਹੁਤ ਵੱਡਾ ਨੁਕਸਾਨ ਹੋਇਆ। ਨਾਲੇ ਘਰਦਿਆਂ ਦਾ ਦਿਲ ਟੁੱਟ ਜਾਂਦਾ, ਸਾਰੇ ਪਰਿਵਾਰ ਦਾ ਦਿਲ ਟੁੱਟ ਜਾਂਦਾ, ਨਾਲੇ ਵਿਚਾਰੇ ਨੂੰ ਕੋਈ ਇਨਕਮ ਦਾ ਸੋਰਸ ਨਹੀਂ ਰਹਿੰਦਾ।